ਤੇ ਪਹਿਲਾਂ ਵੀ ਸਵੇਰੇ ਵੀ ਜੋ ਮੈਨੂੰ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਜੇਲ੍ਹ ਤੋਂ ਕਾਲ ਕੀਤੀ ਸੀ ਤੇ ਇਸ ਗੱਲ ਬਾਰੇ ਦੱਸਿਆ ਸੀ 10:30 ਵਜੇ ਵੀ ਇਹ ਜੋ ਗੱਲ ਚੱਲ ਰਹੀ ਹੈ, ਕੋਈ ਅਸੀਂ ਬਿਆਨ ਨਹੀਂ ਦਿੱਤੇ ਪੁਲਿਸ ਨੂੰ, ਕੋਈ ਅਜਿਹੀ ਗੱਲ ਨਹੀਂ ਹੋਈ। ਹਾਲਾਂਕਿ ਉਹ ਤਾਂ ਪਹਿਲਾਂ ਵੀ ਜੋ ਬਿਕਰਮਜੀਤ ਸਿੰਘ ਮਜੀਠੀਆ ਨੂੰ ਠੋਕ ਕੇ ਜਵਾਬ ਦੇ ਚੁੱਕੇ ਆ ਪ੍ਰਧਾਨ ਮੰਤਰੀ ਬਾਜੇਕੇ, ਜਦੋਂ ਉਹ ਹਸਪਤਾਲ ਦੇ ਵਿੱਚੋਂ ਜਦੋਂ ਪੁਲਿਸ ਉਹਨਾਂ ਨੂੰ ਲੈ ਕੇ ਗਈ ਸੀ, ਉਸ ਵਿੱਚ ਕੋਈ ਨਸ਼ੇ ਪੱਤੇ ਦੀ ਗੱਲ ਕੀਤੀ ਗਈ ਹੈ। ਪੂਰਾ ਹੀ ਇਹ ਬਿਆਨ ਕਦੇ ਵਿਹਲੇ ਟਾਈਮ ਬਹਿ ਕੇ ਛਾਪਿਆ ਗਿਆ ਹੈ ਤੇ ਡੀਐਸਪੀ ਸਾਹਿਬ ਕਾਹਲੀ ਕਾਹਲੀ ਵਿੱਚ ਜਿਹੜਾ ਤਰੀਕ ਗਲਤ ਪਾ ਦਿੱਤੀ ਉਹਨਾਂ ਨੇ, ਕਿਉਂਕਿ ਦੇਖੋ ਇਹ ਤਾਂ ਜਦੋਂ 27 ਫਰਵਰੀ 2025 ਨੂੰ ਤਾਂ ਸਾਰੇ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਸਨ, ਤਾਂ ਇਹਨਾਂ ਦੀ ਅਰੈਸਟ ਅਜਨਾਲੇ ਕੇਸ ਦੇ ਵਿੱਚ ਪਾਈ ਜਿਹੜੀ ਗਈ ਹੈ 22 ਮਾਰਚ 2025 ਨੂੰ ਗਈ ਹੈ। ਤੇ ਜਦੋਂ ਪੁਲਿਸ ਦੀ ਕਸਟਡੀ 'ਚ ਕੋਈ ਬੰਦਾ ਆਉਂਦਾ ਹੈ ਤਾਂ ਥਰਡ ਡਿਗਰੀ ਟੌਰਚਰ ਕਰਨਾ, ਕੁੱਟਮਾਰ ਕਰਨੀ ਇੱਕ ਜਾਇਜ਼ ਆ, ਜੋ ਇੱਕ ਮੈਂ ਕਹੂੰਗਾ ਪੁਲਿਸ ਲਈ ਰੂਟੀਨ ਹੁੰਦਾ ਹੈ ਪੁਲਿਸ ਦਾ। ਤਾਂ ਡਰਾ ਧਮਕਾ ਕੇ ਕਈ ਵਾਰੀ ਖਾਲੀ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਨੇ, ਉਹਦੇ ਉੱਪਰ ਸਾਰੀ ਕਹਾਣੀ ਛਾਪ ਦਿੰਦੇ ਨੇ, ਕਈ ਵਾਰੀ ਸਾਈਨ ਘੁੱਗੀ ਵੀ ਆਪ ਮਾਰ ਦਿੰਦੇ ਨੇ। ਨਹੀਂ ਦੇਖੋ ਜੀ, ਬੜਾ ਮੈਂ ਤਾਂ ਮੀਡੀਆ ਤੋਂ ਇਹ ਚੀਜ਼ ਪਤਾ ਲੱਗ ਰਹੀ ਹੈ ਵੀ ਉਸ ਦੇ ਵਿੱਚ ਕੋਈ ਇਹਨਾਂ ਨੇ ਸ਼ੋਅ ਕੀਤਾ ਹੈ ਵੀ ਜੋ ਪ੍ਰਧਾਨ ਮੰਤਰੀ ਬਾਜੇਕੇ ਅਤੇ ਵਰਿੰਦਰ ਸਿੰਘ ਫੌਜੀ, ਉਹਨਾਂ ਵੱਲੋਂ ਕੋਈ ਦਫਾ 27 ਦਾ ਜਿਹੜਾ ਕੋਈ ਬਿਆਨ ਹੁੰਦੇ ਪੁਲਿਸ ਕੋਲੇ ਦਰਜ ਕਰਾਏ ਸੀ। ਹਾਲਾਂਕਿ ਐਵੀਡੈਂਸ ਐਕਟ ਦੇ ਅਕੋਰਡਿੰਗ ਇਹਨਾਂ ਬਿਆਨਾਂ ਦੀ ਕੋਰਟ ਵਿੱਚ ਕੋਈ ਮਾਨਤਾ ਨਹੀਂ, ਕੋਈ ਐਡਮਿਸਿਬਿਲਿਟੀ। ਉਸ ਵਿੱਚ ਕੋਈ ਨਸ਼ੇ ਪੱਤੇ ਦੀ ਗੱਲ ਕੀਤੀ ਗਈ ਹੈ। ਪਹਿਲੀ ਗੱਲ ਤਾਂ ਦੇਖੋ, ਮੇਰੇ ਕੋਲੇ ਆਏ ਸੀ ਬਿਆਨ, ਆਨਲਾਈਨ ਮੇਰੇ ਕੋਲੇ ਆਏ ਸੀ ਜੀ, ਤਾਂ ਉਸ ਦੇ ਵਿੱਚ ਦੇਖੋ ਇੱਥੇ ਜਿਹੜੇ ਡੀਐਸਪੀ ਸਾਹਿਬ ਨੇ, ਉਹਨਾਂ ਡੀਐਸਪੀ ਸਾਹਿਬ ਨੇ ਥੱਲੇ ਬਿਆਨਾਂ ਦੇ ਅਧੀਨ ਜਿਹੜੀ ਤਰੀਕ ਪਾਈ ਹੈ 27 ਫਰਵਰੀ 2025 ਪਾਈ ਗਈ ਹੈ ਜੀ, ਜਿੱਥੋਂ ਪਤਾ ਲੱਗਦਾ ਪੂਰਾ ਹੀ ਇਹ ਬਿਆਨ ਕਦੇ ਵਿਹਲੇ ਟਾਈਮ ਬਹਿ ਕੇ ਛਾਪਿਆ ਗਿਆ ਹੈ ਤੇ ਡੀਐਸਪੀ ਸਾਹਿਬ ਕਾਹਲੀ ਕਾਹਲੀ ਵਿੱਚ ਜਿਹੜਾ ਤਰੀਕ ਗਲਤ ਪਾ ਦਿੱਤੀ ਉਹਨਾਂ ਨੇ, ਕਿਉਂਕਿ ਦੇਖੋ ਇਹ ਤਾਂ ਜਦੋਂ 27 ਫਰਵਰੀ 2025 ਨੂੰ ਤਾਂ ਸਾਰੇ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਸਨ, ਤਾਂ ਇਹਨਾਂ ਦੀ ਅਰੈਸਟ ਅਜਨਾਲੇ ਕੇਸ ਦੇ ਵਿੱਚ ਪਾਈ ਜਿਹੜੀ ਗਈ ਹੈ 22 ਮਾਰਚ 2025 ਨੂੰ ਗਈ ਹੈ। ਤਾਂ ਇੱਥੋਂ ਪਤਾ ਲੱਗਦਾ ਜਿਹੜੇ ਬਿਆਨ ਨੇ, ਦੇਖੋ ਜਦੋਂ ਬੰਦਾ ਪੁਲਿਸ ਕਸਟਡੀ 'ਚ ਹੁੰਦਾ ਹੈ, ਹੁਣ ਕਰਨਲ ਬਾਠ ਵਾਲਾ ਮਾਮਲਾ ਹੈ, ਬਠਿੰਡੇ ਵਾਲੇ ਨਰਿੰਦਰਪਾਲ ਸਿੰਘ ਮੁੰਡੇ ਵਾਲਾ ਮਾਮਲਾ, ਲੱਖਾ ਸਿੰਘ ਸਿਧਾਣੇ ਨੂੰ ਕਿਵੇਂ ਪੁਲਿਸ ਨੇ ਧੱਕੇਸ਼ਾਹੀ ਕੀਤੀ, ਤੇ ਜਦੋਂ ਪੁਲਿਸ ਦੀ ਕਸਟਡੀ 'ਚ ਕੋਈ ਬੰਦਾ ਆਉਂਦਾ ਹੈ ਤਾਂ ਥਰਡ ਡਿਗਰੀ ਟੌਰਚਰ ਕਰਨਾ, ਕੁੱਟਮਾਰ ਕਰਨੀ ਇੱਕ ਜਾਇਜ਼ ਆ, ਜੋ ਇੱਕ ਮੈਂ ਕਹੂੰਗਾ ਪੁਲਿਸ ਲਈ ਰੂਟੀਨ ਹੁੰਦਾ ਹੈ ਪੁਲਿਸ ਦਾ। ਤਾਂ ਡਰਾ ਧਮਕਾ ਕੇ ਕਈ ਵਾਰੀ ਖਾਲੀ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਨੇ, ਉਹਦੇ ਉੱਪਰ ਸਾਰੀ ਕਹਾਣੀ ਛਾਪ ਦਿੰਦੇ ਨੇ, ਕਈ ਵਾਰੀ ਸਾਈਨ ਘੁੱਗੀ ਵੀ ਆਪ ਮਾਰ ਦਿੰਦੇ ਨੇ। ਤਾਂ ਦੇਖੋ ਇਹ ਤਰਨਤਾਰਨ ਚੋਣਾਂ ਜੋ ਐਲਾਨ ਹੋ ਜਿਮਨੀ ਚੋਣਾਂ ਐਲਾਨ ਦਿੱਤੀਆਂ ਨੇ, ਪਾਰਟੀ ਨੇ ਵੀ ਲੜਨਾ, ਅਕਾਲੀ ਦਲ ਵਾਰਿਸ Punjab ਦੇ ਪਾਰਟੀ ਨੇ। ਤਾਂ ਉਸ ਤੋਂ ਪਹਿਲਾਂ ਜੋ ਮਾਝਾ ਬੈਕਬੋਨ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਹਾਲਾਂਕਿ ਸਾਰਾ Punjab ਹੀ ਪਿੱਠ ਤੇ ਖੜਾ ਹੈ, ਤਾਂ ਮਾਝੇ ਵਿੱਚ ਨਸ਼ੇ ਦਾ ਪ੍ਰਕੋਪ ਵੀ ਬਹੁਤ ਜ਼ਿਆਦਾ ਹੈ। ਤਾਂ ਉਸ ਚੀਜ਼ ਦੇ ਰਿਗਾਰਡਿੰਗ ਜੋ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਖਾਤਰ ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਸਾਰਾ ਕੁਝ ਚਲਾਇਆ ਜਾ ਰਿਹਾ ਹੈ। ਆਹ ਦੇਖੋ, ਤੁਸੀਂ ਦੇਖੋ, ਆਹ ਮੈਂ ਜੇਲ੍ਹ ਦਾ ਨੰਬਰ ਫੀਡ ਕੀਤਾ ਹੈ। ਹੁਣ ਵੀ ਮੈਨੂੰ ਜਿਹੜਾ ਆਪਣਾ ਆ ਜੋ ਜੇਲ੍ਹ ਚੋਂ ਕਾਲਸ ਆ ਰਹੀਆਂ ਨੇ, ਹੈ ਨਾ ਜੀ, ਜੇਲ੍ਹ ਦੇ ਨੰਬਰ ਤੋਂ। ਤੇ ਪਹਿਲਾਂ ਵੀ ਸਵੇਰੇ ਵੀ ਜੋ ਮੈਨੂੰ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਜੇਲ੍ਹ ਤੋਂ ਕਾਲ ਕੀਤੀ ਸੀ ਤੇ ਇਸ ਗੱਲ ਬਾਰੇ ਦੱਸਿਆ ਸੀ 10:30 ਵਜੇ ਵੀ ਇਹ ਜੋ ਗੱਲ ਚੱਲ ਰਹੀ ਹੈ, ਕੋਈ ਅਸੀਂ ਬਿਆਨ ਨਹੀਂ ਦਿੱਤੇ ਪੁਲਿਸ ਨੂੰ, ਕੋਈ ਅਜਿਹੀ ਗੱਲ ਨਹੀਂ ਹੋਈ। ਹਾਲਾਂਕਿ ਉਹ ਤਾਂ ਪਹਿਲਾਂ ਵੀ ਜੋ ਬਿਕਰਮਜੀਤ ਸਿੰਘ ਮਜੀਠੀਆ ਨੂੰ ਠੋਕ ਕੇ ਜਵਾਬ ਦੇ ਚੁੱਕੇ ਆ ਪ੍ਰਧਾਨ ਮੰਤਰੀ ਬਾਜੇਕੇ, ਜਦੋਂ ਉਹ ਹਸਪਤਾਲ ਦੇ ਵਿੱਚੋਂ ਜਦੋਂ ਪੁਲਿਸ ਉਹਨਾਂ ਨੂੰ ਲੈ ਕੇ ਗਈ ਸੀ, ਕਿਉਂਕਿ ਜਦੋਂ ਬੰਦਾ ਜੇਲ੍ਹ 'ਚ ਹੁੰਦਾ ਉਸ 'ਚ ਉਦੋਂ ਪ੍ਰੈਸ਼ਰ ਘੱਟ ਹੁੰਦਾ, ਜਦੋਂ ਪੁਲਿਸ ਕੋਲ ਥਾਣੇ 'ਚ ਹੁੰਦਾ, ਉਦੋਂ ਪ੍ਰੈਸ਼ਰ ਬਹੁਤ ਹੁੰਦਾ ਉਹਨਾਂ ਤੇ, ਤੇ ਤਾਂ ਕਰਕੇ ਵੀ ਦੇਖੋ ਇਹਨਾਂ ਬਿਆਨਾਂ ਦਾ ਕੋਈ ਮਿਆਦ।
ਕਿਸ ਤਰ੍ਹਾਂ ਦੇ ਬਿਆਨ ਤੁਹਾਨੂੰ ਲੱਗ ਰਿਹਾ ਕਿ ਜਿਹੜੇ ਗਲਤ ਦਿੱਤੇ ਗਏ ਇਹਦੇ ਵਿੱਚ ਜੋ ਲਿਖੇ ਹੋਏ ਆ, ਕਿਹੜੇ ਉਹ ਬਿਆਨ ਜਿਹੜੇ ਤੁਹਾਨੂੰ ਲੱਗਦਾ ਪਿਆ?
ਦੇਖੋ, ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ ਨਸ਼ੇ ਪੱਤੇ ਦੀ, ਡਿਬਰੂਗੜ੍ਹ ਜੇਲ੍ਹ 'ਚ ਟ੍ਰੈਮਾਡੋਲ ਗੋਲੀਆਂ ਦੀ, ਇਹ ਦੇਖੋ ਇਹ ਦਫਾ 27 ਦੇ ਬਿਆਨ ਨੇ, ਕੋਈ ਮੇਨਟੇਨੇਬਿਲਟੀ ਨਹੀਂ ਇਹਨਾਂ ਦੀ ਜੇਲ੍ਹ ਜੋ ਪੁਲਿਸ ਦੇ ਨਿਗਾਹ ਦੇ ਕੋਰਟ ਦੇ ਵਿੱਚ, ਤੇ ਇਹੀ ਜਿਹੜਾ ਕੁਛ ਹੈ ਪੁਲਿਸ ਨੇ ਸਾਰਾ ਫੈਬਰੀਕੇਟ ਕੀਤਾ ਜੀ।
ਹੂੰ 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 ਤੇ ਤੁਸੀਂ ਚੈਲੰਜ ਕਰੋਗੇ ਇਸ ਚੀਜ਼ ਨੂੰ?
ਦੇਖੋ, ਚੈਲੰਜ ਤਾਂ ਤਾਂ ਕਰੀਏ ਜੇ ਕੋਰਟ 'ਚ ਕੋਈ ਮਾਨਤਾ ਹੋਵੇ।
ਹੂੰ
ਕੋਰਟ 'ਚ ਮਾਨਤਾ ਹੀ ਕੋਈ ਨਹੀਂ, ਪੁਲਿਸ ਦਾ ਕਾਲਮ ਹੈ, ਜੋ ਮਰਜ਼ੀ ਛਾਪੀ ਜਾਵੇ ਜੀ।
ਹੂੰ
ਤਾਂ ਇਹ ਦੇਖੋ, ਜੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਪਊਗੀ ਤਾਂ ਕੋਈ ਇਹਨਾਂ ਬਿਆਨਾਂ ਦੇ ਉੱਪਰ ਕੋਈ ਕਾਰਵਾਈ ਕੋਈ ਨਹੀਂ ਹੋਣੀ।
ਹੂੰ ਹੂੰ
ਹਾਲਾਂਕਿ ਹੁਣ ਅਸੀਂ ਸੁਪਰੀਮ ਕੋਰਟ 'ਚ ਜ਼ਰੂਰ NSA ਨੂੰ ਚੈਲੰਜ ਕਰਨ ਲੱਗੇ ਹਾਂ, ਜੋ ਤੀਜੀ ਵਾਰ ਲੱਗੀ ਹੈ, ਤੇ ਇਸ ਤੇ ਜੋ ਫੁੱਲ ਹੈ ਜੋ ਇਸ ਤੇ ਕਰਾਂਗੇ ਜੀ, ਅੱਗੇ ਕਾਰਵਾਈ ਚਾਰਾਜੋਈ ਕਰਾਂਗੇ ਤੇ ਛੇਤੀ ਉਹਨਾਂ ਨੂੰ Punjab ਲੈ ਕੇ ਆਵਾਂਗੇ ਜੀ।
ਹੂੰ।